ਤਿੰਨ ਕੁ ਥੱਲੇ ਨੇ, ਦੋ ਪਿੱਛੇ ਖੜੇ ਨੇ, ਬਾਕੀ ਤੁਸੀਂ ਪਿੱਛੇ ਤੁਸੀਂ ਪਿੱਛੇ ਖੜ੍ਹ ਜਾਓ ਬਾਕੀ। ਬਸ ਵੀ ਬਸ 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 ਬਸ।
ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਇੱਕ ਜਵੈਲਰੀ ਸ਼ਾਪ ਸੀਗੀ, ਜਿਹਦੇ ਚੋਂ ਚਾਰ ਬੰਦਿਆਂ ਨੇ, ਜੋ ਕਿ ਆਪਾਂ ਐਜ਼ ਸੀਸੀਟੀਵੀ ਫੁਟੇਜ ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ ਪੈਸੇ ਖੋਹ ਕੇ ਲੈ ਗਏ ਨੇ। ਤੇ ਉਸੇ ਵੇਲੇ ਜਿਹੜੇ ਸੀਗੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਟੀਮਸ ਆਪਣੀਆਂ ਜਿਹੜੀਆਂ ਬਣਾਈਆਂ ਗਈਆਂ, ਸੀਆਈਏ ਦੀਆਂ, ਸਾਡੇ ਡੀਐਸਪੀ ਆਪਣੇ ਜ਼ੀਰਕਪੁਰ ਦੀਆਂ ਟੀਮਸ ਬਣਾਈਆਂ ਗਈਆਂ ਤੇ ਸਾਰੀ ਟੀਮਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਹੋਰ ਕਈ ਪੁਆਇੰਟਸ ਤੇ ਕੰਮ ਕਰਦੇ ਹੋਏ ਇਹਨਾਂ ਨੂੰ ਟਰੇਸ ਕੀਤਾ ਹੈ। ਜਦੋਂ ਇਹ ਟਰੇਸ ਕੀਤਾ ਗਿਆ ਤੇ ਇਹਦੇ ਵਿੱਚ ਟੋਟਲ ਹਾਲੇ ਤੱਕ ਸਾਡੇ ਕੋਲ ਸੱਤ ਗ੍ਰਿਫਤਾਰੀਆਂ ਹੋਈਆਂ, ਦੋ ਮੋਟਰਸਾਈਕਲ ਬਰਾਮਦ ਹੋਏ ਨੇ, ਇੱਕ ਜਿਹੜਾ ਵਾਰਦਾਤ 'ਚ ਵਰ- ਵਰਤਿਆ ਗਿਆ ਵਹੀਕਲ ਉਹ ਵੀ ਸ- ਅਹ ਆਪਣਾ ਵਾਰਦਾਤ 'ਚ ਵਰਤਿਆ ਗਿਆ ਜਿਹੜਾ ਆਪਣਾ ਵੈਪਨ ਸੀਗਾ ਉਹ ਵੀ ਰਿਕਵਰ ਹੋਇਆ। ਇਹਦੇ 'ਚ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਇਹਦੇ 'ਚ ਟੋਟਲ ਜਿਹੜੇ ਸੀਗੇ ਵਾਰਦਾਤ ਕਰਨ ਜਿਹੜੇ ਆਏ ਸੀ ਉਦਣ, ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਇਹਨੂੰ, ਉਹਦੇ 'ਚ ਸੀਗਾ ਪਰਮਵੀਰ ਸਿੰਘ ਜੋ ਕਿ ਜਲੰਧਰ ਦਾ ਰਹਿਣ ਵਾਲਾ, ਸ਼ਮਸ਼ੇਰ ਸਿੰਘ ਜੋ ਹਰਿਆਣੇ ਦਾ ਰਹਿਣ ਵਾਲਾ ਹੈ, ਗਗਨਦੀਪ ਸਿੰਘ ਮੋਹਾਲੀ ਦਾ ਹੀ ਹੈ, ਕਰਨਵੀਰ ਸਿੰਘ ਇੱਕ ਅੰਮ੍ਰਿਤਸਰ ਦਾ ਹੈ। ਇਹ ਚਾਰ ਬੰਦੇ ਜਿਹੜੇ ਦੋ ਬਾਈਕਸ ਤੇ ਆਏ ਸੀਗੇ ਤੇ ਇਹਨਾਂ ਨੇ ਉੱਥੇ ਆ ਕੇ ਜਿਹੜਾ ਸੀਗਾ ਗਨ ਪੁਆਇੰਟ ਤੇ ਜਿਹੜੀ ਸੀਗੀ ਲੁੱਟ ਕੀਤੀ ਸੀਗੀ। ਬਾਕੀ ਇਹਨਾਂ ਦੇ ਜਿਹੜੀ ਅਸਿਸਟੈਂਸ ਤੇ ਜਿਹੜੀ ਕਨਸਪੀਰੇਸੀ ਸੀਗੀ ਉਹਦੇ ਵਿੱਚ ਤਿੰਨ ਬੰਦੇ ਫਰਦਰ ਅਸੀਂ ਹੋਰ ਅਰੈਸਟ ਕੀਤੇ ਨੇ, ਜਿਹੜੇ ਕਿ ਗੁਰਮਨਦੀਪ ਸਿੰਘ ਬਰਨਾਲੇ ਦਾ, ਜਸ- ਜਸਮਨਜੀਤ ਸਿੰਘ ਯੂਪੀ ਦਾ, ਰਿ- ਅਹ ਰਿਸ਼ਭ ਹਰਿਆਣੇ ਦਾ। ਇਹ ਤਿੰਨ ਬੰਦੇ ਹੋਰ ਅ- ਕੀਤੇ ਨੇ ਜੋ ਕਿ ਕਨਸਪੀਰੇਸੀ 'ਚ ਅਰੈਸਟ ਕੀਤੇ ਗਏ ਨੇ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਇੱਕ ਬੰਦੇ ਦਾ ਤੇ ਹਾਲੇ ਤੱਕ ਸਾਡੇ ਕੋਲ ਪ੍ਰੀਲਿਮਿਨਰੀ ਇਨਕੁਆਇਰੀ 'ਚ ਆਇਆ, ਜਿਹੜੀ ਇਨਵੈਸਟੀਗੇਸ਼ਨ ਉਹਦੇ 'ਚ ਆਇਆ ਵੀ ਹਾਂ ਵੀ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗਾ। ਬਾਕੀ ਅਸੀਂ ਫਰਦਰ ਹਲੇ ਹੋਰ ਇਨਵੈਸਟੀਗੇਟ ਕਰਕੇ ਤੁਹਾਨੂੰ ਅਪਡੇਟ ਕਰਾਂਗੇ। Thank you. ਤਿੰਨ ਤੋਂ ਚਾਰ ਜਿਹੜੇ ਵਿਅਕਤੀ ਨੇ ਉਹ ਬਲਿੰਕਿਟ 'ਚ ਕੰਮ ਕਰ ਰਹੇ ਨੇ, ਇੱਕ ਦੋ ਜਣੇ ਨੇ ਜਿਹੜੇ ਪ੍ਰਾਈਵੇਟ ਸਿਕਿਉਰਿਟੀ ਦੇ ਕੰਮ ਕਰ ਰਹੇ ਨੇ। ਸਾਰੇ ਇੱਥੇ ਰਹਿ ਕੇ ਇਕੱਠੇ ਸੀਗੇ ਤੇ ਇਹਨਾਂ ਨੇ ਇਕੱਠੇ ਨਾਲ ਪਲਾਨ ਬਣਾ ਕੇ ਐਗਜ਼ੀਕਿਊਟ ਕੀਤਾ ਹੈ।
ਜਿਵੇਂ ਬਲਿੰਕਿਟ ਤੇ ਵੀ।